ਬਲਵੰਤ ਗਾਰਗੀ ਦਾ ਲਿਖਿਆ ਨਾਵਲ ਕੱਕਾ ਰੇਤਾ, ਭਾਗ ਪੰਦਰਵਾਂ। ਮੈਂ ਬਠਿੰਡੇ ਵਾਪਸ ਆ ਗਿਆ। ਸਕੂਲ ਖੁੱਲ੍ਹ ਚੁੱਕੇ ਸਨ। ਮੈਂ ਹੁਣ ਨੌਵੀਂ ਜਮਾਤ ਵਿੱਚ ਹੋ ਗਿਆ ਸੀ। ਕੱਤਕ ਦੀ ਰੂ ਰੁੱਤ ਖੁਸ਼ਬੂ ਨਾਲ ਭਰੀ ਹੋਈ ਸੀ। ਦੁਸਹਿਰੇ ਦੇ ਦਿਨ ਨੇੜੇ-ਨੇੜੇ ਸਰਕਦੇ ਆਉਂਦੇ ਸਨ ਤੇ ਰਾਮਲੀਲਾ ਦੀਆਂ ਰਾਤਾਂ, ਜਦੋਂ ਪਿੰਡ ਦੇ ਸਾਰੇ ਤੀਵੀਆਂ ਆਦਮੀ ਇਕੱਠੇ ਹੁੰਦੇ ਸਨ, ਸੁਪਨਿਆਂ ਦੀਆਂ ਲੋਰੀਆਂ ਲਈ ਊਂਘਦੀਆਂ ਤੁਰੀਆਂ ਆਉਂਦੀਆਂ ਸਨ। ਰਾਮਲੀਲਾ ਹਰ ਸਾਲ ਵੱਡੇ ਕਿਲ੍ਹੇ ਦੀਆਂ ਢਲਵਾਨਾਂ ਦੇ ਹੇਠ ਹੁੰਦੀ ਸੀ। ਗੈਸ ਦੇ ਚਾਨਣੇ ਵਿੱਚ ਜਦ ਪਰਸਰਾਮ ਪਰਸਾ ਹਿਲਾਉਂਦਾ ਤਾਂ ਲਛਮਣ ਜੀ ਉਸ ਦੇ ਸਵਾਲਾਂ ਦਾ ਜਵਾਬ ਦਿੰਦੇ, ਤਾਂ ਸਾਡੇ ਸਭਨਾਂ ਹਾਣੀਆਂ ਦੇ ਜਿਸਮ ਵਿੱਚ ਸੂਰਵੀਰਤਾ ਦੀ ਝਰੀਟ ਵੱਜ ਜਾਂਦੀ। ਖੇਲ ਖ਼ਤਮ ਹੋਣ ਪਿੱਛੋਂ ਬਾਹਰ ਨਿਕਲ ਕੇ ਅਸੀਂ ਸਾਰੇ ਜਣੇ ਕੱਕੇ ਰੇਤੇ ਵਿੱਚ ਯੁੱਧ ਲੜਨ ਲੱਗ ਪੈਂਦੇ। ਲੜਨ-ਘੁਲਣ ਨਾਲ ਸਾਡੇ ਕੱਪੜੇ ਠੰਡੇ ਰੇਤੇ ਦੀ ਕਿਰਚ ਨਾਲ ਭਰ ਜਾਂਦੇ। ਖਸਮ ਖਸਖਸ ਦੇ ਦਾਣਿਆਂ ਵਰਗਾ ਇਹ ਰੇਤਾ ਸਾਡੇ ਵਾਲਾਂ ਵਿੱਚ ਵੀ ਪੈ ਜਾਂਦਾ। ਸਕੂਲ ਦੇ ਆਲੇ-ਦੁਆਲੇ ਕੱਕੇ ਰੇਤੇ ਦੇ ਟਿੱਬੇ ਵਿਛੇ ਪਏ ਹੁੰਦੇ। ਇਹਨਾਂ ਟਿੱਬਿਆਂ ਉੱਤੇ ਖੇਡਦੀ ਆਉਂਦੀ ਹਵਾ ਵਿੱਚ ਸੁਤੰਤਰਤਾ ਸੀ, ਜਿਹੜੀ ਕਿਸੇ ਰੇਗਿਸਤਾਨ ਦੀ ਕੁੜੀ ਵਿੱਚ ਹੀ ਹੋ ਸਕਦੀ ਸੀ। ਚੰਦ ਦੇ ਪਿਛਲੇ ਪੱਖ ਅਸੀਂ ਤੜਕੇ ਹੀ ਉੱਠ ਕੇ ਇਹਨਾਂ ਟਿੱਬਿਆਂ ਉੱਤੇ ਕਬਾਡੀ ਖੇਡਣ ਜਾਂਦੇ। ਬਿਮਾਰ ਚੰਦ ਦੀਆਂ ਨਿੱਘਰਦੀਆਂ ਕਿਰਨਾਂ ਵਿੱਚ ਅਸੀਂ ਹਾਣੀ ਮਿੱਥ ਕੇ ਖੇਡ ਸ਼ੁਰੂ ਕਰ ਦਿੰਦੇ। ਕੱਕੇ ਰੇਤੇ ਵਿੱਚ ਸਾਡੇ ਪੈਰ ਧੱਸ ਜਾਂਦੇ। ਕੌਡੀ ਕਬਾਡੀ, ਕੌਡੀ ਕਬਾਡੀ ਕਰਦੇ। ਜਦੋਂ ਕਿਸੇ ਮੁੰਡੇ ਦਾ ਸਾਹ ਟੁੱਟਦਾ ਜਾਪਦਾ ਤਾਂ ਸਾਰੇ ਉਸ ਨੂੰ ਘੇਰ ਲੈਂਦੇ। ਉਸ ਨੂੰ ਭਵਾਠਣੀ ਦੇ ਕੇ ਉਸ ਉੱਤੇ ਚੜ੍ਹ ਬੈਠਦੇ ਤੇ ਤਦ ਤੀਕ ਨਾ ਛੱਡਦੇ ਜਦ ਤੀਕ ਉਹ ਸਾਹ ਟੁੱਟਿਆ ਨਾ ਮੰਨ ਲੈਂਦਾ। ਪਰ ਰੇਤੇ ਦੀ ਡੂੰਘੀ ਨਰਮ ਸੇਜ ਉੱਤੇ ਕਿਸੇ ਨੂੰ ਵੀ ਸੱਟ-ਫੇਟ ਨਾ ਲੱਗਦੀ। ਸਗੋਂ ਕੁਦਾੜੀਆਂ ਮਾਰ-ਮਾਰ ਅਸੀਂ ਡਿੱਗਣ ਦਾ ਬਹਾਨਾ ਲੱਭਦੇ, ਜਿਵੇਂ ਢਹਿ ਲੈਣ ਤੇ ਢਹਿ ਜਾਣ ਵਿੱਚ ਕੋਈ ਫ਼ਰਕ ਨਾ ਹੁੰਦਾ ਹੋਵੇ, ਜਿਵੇਂ ਹਾਰ ਤੇ ਜਿੱਤ ਇੱਕੋ ਖੇਡ ਦੇ ਦੋ ਪਾਸੇ ਹੋਣ। ਐਤਵਾਰ ਨੂੰ ਸਾਰੇ ਹਾਣੀ ਮਿਲ ਕੇ ਨਹਿਰ ਦੇ ਕੰਢੇ ਦੋ ਪਿੱਪਲਾਂ ਦੇ ਵਿਚਕਾਰਲੇ ਥੜ੍ਹੇ ਉੱਤੇ ਜਾ ਡੇਰਾ ਲਾਉਂਦੇ। ਇਸ ਪੱਕੇ ਥੜ੍ਹੇ ਕੋਲ ਇੱਕ ਕੱਚਾ, ਬਿਨ ਪੌੜੀਓਂ ਘਰ ਸੀ, ਜਿਸ ਦੇ ਉੱਤੇ ਪਿੱਪਲ ਦੇ ਦੋ ਨਰੋਏ ਡਾਹਣੇ ਉੱਲਰੇ ਹੁੰਦੇ। ਮੈਂ, ਜੱਗੂ ਤੇ ਨਧਾਨਾ ਪਿੱਪਲ ਉੱਤੇ ਅੱਧਾ ਘੰਟਾ ਪੀਲ-ਪਲੀਂਗੜੇ ਖੇਡਦੇ ਰਹਿੰਦੇ। ਓੜਕ ਥੱਕ-ਹੰਬ ਕੇ ਵੱਖੋ-ਵੱਖ ਡਾਹਣਿਆਂ ਉੱਤੇ ਢਾਸਣਾ ਲਾ ਕੇ ਬੈਠ ਜਾਂਦੇ ਜਾਂ ਉਸ ਕੱਚੇ ਘਰ ਦੀ ਛੱਤ ਦੇ ਮਨੇਰੇ ਉੱਤੇ ਟੰਗਾਂ ਲਮਕਾ ਕੇ ਹਿਸਾਬ ਦੇ ਸਵਾਲ ਖੱਟਦੇ। ਕੰਮ ਕਰਦੇ ਹੋਏ ਨਧਾਨਾ ਘੜੀ-ਘੜੀ ਸਾਨੂੰ ਉੱਕਾ ਦਿੰਦਾ।
ਉਹ ਕੰਮਚੋਰ ਤੇ ਖਲੱਦੜਾ ਸੀ। ਮੁੜ-ਮੁੜ ਪੁੱਛਦਾ, "ਬੇਰ ਕਦ ਖਾਣ ਚੱਲਾਂਗੇ?" ਨੇੜੇ ਬਾਗ਼ ਵਿੱਚ ਅਮਰੂਦਾਂ ਤੇ ਅਨਾਰਾਂ ਦੀ ਮਿੱਠੀ-ਤਿੱਖੀ ਖ਼ੁਸ਼ਬੂ ਵਾਰ-ਵਾਰ ਸਾਡੇ ਮਨ ਨੂੰ ਲਲਚਾ ਦਿੰਦੀ। ਨਤਾਨਾ ਕਾਪੀ ਠੱਪ ਕਰਕੇ ਇੱਕ ਛੋਟੀ ਟਾਹਣੀ ਨੂੰ ਫੜ ਕੇ ਹੇਠਾਂ ਉਤਰਨ ਦੀ ਪਹਿਲ ਕਰਦਾ। ਅਸੀਂ ਵੀ ਉਹਦੇ ਮਗਰ-ਮਗਰ ਆਪਣੀਆਂ ਕਾਪੀਆਂ ਠੱਪ ਕੇ ਧਰਤੀ ਉੱਤੇ ਛਾਲਾਂ ਮਾਰਦੇ। ਉਹ ਬੇਰੀ ਉੱਤੇ ਚੜ੍ਹਨ ਨੂੰ ਸ਼ੇਰ ਸੀ, ਪਰ ਉਹ ਇਸ ਸ਼ਰਤ 'ਤੇ ਬੇਰੀ ਉੱਤੇ ਚੜ੍ਹਦਾ ਜੇ ਸਾਡੇ ਵਿੱਚੋਂ ਉਸ ਦੇ ਹੇਠਾਂ ਉਤਰਨ ਤਾਈਂ ਕੋਈ ਵੀ ਬੇਰ ਨਾ ਚੁਗੇ। ਅਸੀਂ ਉਸ ਨੂੰ ਪੂਰੀ ਨਿਸ਼ਾ ਕਰਾ ਕੇ ਉਤਾਂਹ ਚੜ੍ਹਾ ਦਿੰਦੇ। ਉਹ ਹਲੂਣ ਕੇ ਸਾਰੇ ਪੱਕੇ-ਪੱਕੇ ਬੇਰ ਬੇਰਾਂ ਦਾ ਮੀਂਹ ਪਾ ਦਿੰਦਾ। ਸੂਹੇ ਬੇਰ ਤੱਕਣ ਸਾਰ ਸਭਨਾਂ ਨੂੰ ਆਪੋ-ਧਾਪੀ ਪੈ ਜਾਂਦੀ। ਰਸ ਨਾਲ ਛਲਕਦੇ ਬੇਰਾਂ ਦੀ ਲੋਟੀ ਨੂੰ ਸਭ ਆਪਣੀਆਂ-ਆਪਣੀਆਂ ਝੋਲੀਆਂ, ਜੇਬਾਂ, ਗੀਝਾਂ ਵਿੱਚ ਸਾਂਭ ਲੈਂਦੇ। ਨਤਾਨਾ ਇਹ ਲੁੱਟ ਦੇਖ ਕੇ ਕਾਹਲੀ-ਕਾਹਲੀ ਟੀਸੀ ਵਾਲੇ ਡਾਹਣੇ ਤੋਂ ਹੇਠਾਂ ਉਤਰਦਾ। ਉਸ ਦਾ ਟਾਕੀਆਂ ਵਾਲਾ ਝੱਗਾ ਕਿਸੇ ਸੂਲ-ਖੁੰਦਰ ਵਿੱਚ ਫਸ ਜਾਂਦਾ। ਰੁਲੀ-ਖੋਥੀ ਪੱਗ ਪੱਤਿਆਂ ਵਿੱਚ ਉਲਝ ਪੈਂਦੀ ਤੇ ਭਖਿਆ-ਭਖਿਆ ਸਾਡੇ ਪਿੱਛੇ ਦੌੜਦਾ। ਅਸੀਂ ਚੁੱਗੀਆਂ ਮਾਰਦੇ, ਵਾਗੀ ਪਾਉਂਦੇ ਲਾਭ ਦੇ ਦਰੱਖਤਾਂ ਉੱਤੇ ਜਾ ਚੜ੍ਹਦੇ। ਉਸ ਨੂੰ ਝੁਕਾਉਂਦੇ ਹੋਏ ਦਿਖਾ-ਦਿਖਾ ਬੇਰ ਖਾਂਦੇ। ਤੇ ਫੇਰ ਇੱਕ ਨਵੀਂ ਖੇਡ ਸ਼ੁਰੂ ਹੋ ਜਾਂਦੀ। ਉਹ ਸਾਨੂੰ ਫੜਨ ਲਈ ਤਰਲੇ ਲੈਂਦਾ, ਛੇਤੀ-ਛੇਤੀ ਦਰੱਖਤਾਂ ਦੇ ਮੁੱਢ ਵਿਚਲੀਆਂ ਖੋਹਾਂ ਵਿੱਚ ਪੈਰ ਫਸਾ ਕੇ ਉਤਾਂਹ ਚੜ੍ਹਦਾ। ਪਰ ਸਭੇ ਵੱਖੋ-ਵੱਖ ਡਾਹਣਿਆਂ ਨੂੰ ਮੱਲੀ ਸੰਘਣੇ ਪੱਤਿਆਂ ਵਿੱਚ ਠਹਿਰਦੇ, ਘੜੇਂਦੇ, ਦੌੜਦੇ ਫਿਰਦੇ ਰਹਿੰਦੇ ਤੇ ਉਸ ਨੂੰ ਕੋਈ ਘੱਟ ਹੀ ਫੜਾਈ ਦਿੰਦਾ। ਸਾਨੂੰ ਕਿਤਾਬਾਂ ਭੁੱਲ ਜਾਂਦੀਆਂ, ਮਾਸਟਰ ਭੁੱਲ ਜਾਂਦੇ, ਸਕੂਲ ਤੇ ਉੱਥੋਂ ਦੇ ਅਸੂਲ ਭੁੱਲ ਜਾਂਦੇ। ਆਲੇ-ਦੁਆਲੇ ਦੇ ਦਰੱਖਤ ਸਭਨਾਂ ਦੀ ਟੱਲੀ ਵਰਗੇ ਹਾਸੇ ਨਾਲ ਟੁਣਕ ਉੱਠਦੇ। ਨੌਵੀਂ ਜਮਾਤ ਕਾਫ਼ੀ ਵਿਹਲ ਤੇ ਬੇਪਰਵਾਹੀ ਵਿੱਚ ਲੰਘੀ, ਪਰ ਜਦ ਅਸੀਂ ਦਸਵੀਂ ਵਿੱਚ ਚੜ੍ਹੇ ਤਾਂ ਇੱਕਦਮ ਕੰਮ ਦਾ ਹੜ੍ਹ ਆ ਗਿਆ। ਹਾਲੇ ਗਰਮੀਆਂ ਦਾ ਮੌਸਮ ਸ਼ੁਰੂ ਹੀ ਸੀ ਕਿ ਮਾਸਟਰਾਂ ਨੇ ਪੜ੍ਹਾਈ ਉੱਤੇ ਜ਼ੋਰ ਦੇਣਾ ਸ਼ੁਰੂ ਕਰ ਦਿੱਤਾ। ਘਰ ਜਾ ਕੇ ਬਹੁਤਾ ਕੰਮ ਕਰਨ ਲਈ ਦਿਸਦੇ ਦੱਸਦੇ। ਮਾਸਟਰ ਰਤਨ ਸਿੰਘ ਤੂਤ ਦੀ ਛਟੀ ਹਿਲਾਉਂਦਾ ਹੋਇਆ ਆਖਦਾ, "ਪੂਰੀ ਨੰਬਰੀ ਦੁਹਰਾ ਕੇ ਲਿਆਓ, ਇਹ ਹਾਈ ਕਲਾਸ ਏ, ਮਖੌਲ ਨਹੀਂ, ਸਮਝੇ?" ਸਕੂਲ ਦਾ ਨਤੀਜਾ ਪਿਛਲੇ ਸਾਲ ਖ਼ਰਾਬ ਸੀ, ਇਸ ਲਈ ਹੈੱਡਮਾਸਟਰ ਸਾਹਬ ਆਪਣੀ ਬੈਂਤ ਹਿਲਾ ਕੇ ਕਈ ਵਾਰ ਸਾਨੂੰ ਜਮਾਤ ਵਿੱਚ ਖ਼ਬਰਦਾਰ ਕਰ ਚੁੱਕੇ ਸਨ, "ਮਿਹਨਤ ਨਾਲ ਕੰਮ ਕਰਨਾ ਹੋਵੇਗਾ, ਸਮਝੇ? ਫ਼ਜ਼ੂਲ ਵਕਤ ਨਹੀਂ ਗਵਾਉਣਾ, ਇਹ ਹਾਈ ਕਲਾਸ ਹੈ।" ਸਾਰੇ ਮੁੰਡੇ ਚੂਹੇ ਬਣੇ ਬੈਠੇ ਰਹਿੰਦੇ। ਇਸ ਹੈੱਡਮਾਸਟਰ ਤੋਂ ਅਸੀਂ ਬਹੁਤ ਡਰਦੇ ਸਾਂ। ਕਈ ਮੁੰਡਿਆਂ ਦਾ ਖ਼ਿਆਲ ਸੀ ਕਿ ਉਸ ਦੀ ਬੈਂਤ ਅੰਦਰ ਰਬੜ ਲੱਗੀ ਹੋਈ ਹੈ। ਬਹੁਤੀ ਮਿਹਨਤ ਦੇ ਖ਼ਿਆਲ ਨਾਲ ਅਸੀਂ ਪੰਜ-ਛੇ ਹਾਣੀਆਂ ਨੇ ਮਾਸਟਰ ਮਲਾਵਾ ਰਾਮ ਦੀ ਟਿਊਸ਼ਨ ਰੱਖ ਲਈ। ਸਕੂਲ ਛੁੱਟੀ ਹੋਣ ਪਿੱਛੋਂ ਘਰ ਮਸਾਂ ਰੋਟੀ ਖਾਣ ਦੀ ਵਿਹਲ ਮਿਲਦੀ ਕਿ ਬਸਤੇ ਚੁੱਕ ਕੇ ਫਿਰ ਮਾਸਟਰ ਮਲਾਵਾ ਰਾਮ ਦੇ ਘਰ ਜਾ ਵੜਦੇ।
ਮਾਸਟਰ ਜੀ ਰੋਟੀ ਖਾ ਕੇ ਮੰਜੀ ਉੱਤੇ ਪਏ ਆਰਾਮ ਕਰਦੇ ਹੁੰਦੇ ਸਨ। ਉਹਨਾਂ ਦੇ ਤੇੜ ਇੱਕ ਛੋਟੀ ਜਿਹੀ ਧੋਤੀ ਹੁੰਦੀ, ਸਿਲਕ ਦੀ ਲੰਬੀ ਵੱਡੀ ਆਚਕਨ, ਘੁੱਟਵਾਂ ਪਜਾਮਾ ਤੇ ਦੋ ਮੰਜ਼ਲਾ ਸਾਫਾ। ਉਹ ਲਾਹ ਕੇ ਅੰਦਰ ਰੱਖ ਆਉਂਦੇ। ਮਾਸਟਰ ਪੁਣੇ ਦੇ ਸਾਰੇ ਚਿੰਨ੍ਹ, ਜਿਨ੍ਹਾਂ ਕਰਕੇ ਉਹ ਸਾਡੇ ਲਈ ਮਾਸਟਰ ਸਨ। ਜਦ ਮੈਂ ਪਹਿਲਾਂ ਪਹਿਲ ਉਹਨਾਂ ਨੂੰ ਦੇਖਿਆ ਤਾਂ ਮੈਨੂੰ ਯਕੀਨ ਨਹੀਂ ਸੀ ਆਉਂਦਾ ਕਿ ਇਸ ਤਰ੍ਹਾਂ ਨੰਗ-ਧੜੰਗ, ਬਿਨਾਂ ਸਾਫੇ, ਬਿਨਾਂ ਪਜਾਮੇ ਉਹ ਮਾਸਟਰ ਮਲਾਵਾ ਰਾਮ ਹੀ ਹਨ। ਸਾਡੇ ਵਿੱਚੋਂ ਕਿਸੇ ਇੱਕ ਦਾ ਹੁੱਕਾ ਭਰ ਕੇ ਮੰਜੀ ਉੱਤੇ ਟੇਕ ਲਾ ਕੇ ਪੈ ਜਾਂਦੇ। ਉਹਨਾਂ ਦੀ ਮੋਟੀ ਗੋਗੜ ਵਿੱਚ ਡੂੰਘੀ ਧੁੰਨੀ ਕਾਲੀ ਦਵਾਤ ਵਾਂਗ ਗੱਡੀ ਹੋਈ ਸੀ ਤੇ ਇਸ ਗੋਗੜ ਉੱਤੇ ਛਾਤੀਆਂ ਦੇ ਦੂਹਰੇ ਤੀਹਰੇ ਮਾਸ ਦੀਆਂ ਤਹਿਆਂ ਲਮਕਦੀਆਂ ਸਨ, ਜਿਵੇਂ ਕਿਸੇ ਮੋਟੀ ਬੇਬੇ ਦੀਆਂ ਛਾਤੀਆਂ ਹੋਣ। ਗਰਮੀ ਵਿੱਚ ਮਾਸਟਰ ਜੀ ਸਾਨੂੰ ਪੜ੍ਹਾਉਂਦੇ-ਪੜ੍ਹਾਉਂਦੇ ਮੰਜੀ ਉੱਤੇ ਊਂਘ ਜਾਂਦੇ। ਨੜੀ ਉਹਨਾਂ ਦੇ ਮੂੰਹ ਵਿੱਚੋਂ ਖਿਸਕ ਕੇ ਬਾਹੀ ਉੱਤੇ ਡਿੱਗ ਪੈਂਦੀ ਅਤੇ ਉਸ ਦੇ ਮੋਟੇ ਲਮਕਦੇ ਬੁੱਲ੍ਹ ਤੇ ਦੰਦਰਾਲ ਖੁੱਲ੍ਹ ਜਾਂਦੇ। ਘਰਾੜਿਆਂ ਨਾਲ ਉਹਨਾਂ ਉਹਨਾਂ ਦੀਆਂ ਮੁੱਛਾਂ ਦੇ ਵਾਲ ਹਿੱਲਦੇ, ਕਟੱਬੇ ਦੰਦਾਂ ਦੇ ਸਵਾਹ ਰੰਗੇ ਮਸੂੜਿਆਂ ਵਿੱਚੋਂ ਥੁੱਕ ਬੁੱਲ੍ਹਾਂ ਦੇ ਖੂੰਜਿਆਂ ਵਿੱਚ ਡਿੱਗਣ ਲੱਗ ਪੈਂਦਾ। ਅਸੀਂ ਜੌਗਰਾਫੀਆ ਛੱਡ ਕੇ ਸਲੇਟ ਉੱਤੇ ਚੂਹੇ ਤੇ ਬਿੱਲੀਆਂ ਦੀਆਂ ਤਸਵੀਰਾਂ ਵਾਹੁਣ ਲੱਗ ਪੈਂਦੇ ਤੇ ਸ਼ਰਤਾਂ ਵਿੱਥਦੇ ਕਿ ਉਹਨਾਂ ਦੇ ਖੁੱਲ੍ਹੇ ਬੁੱਲ੍ਹਾਂ ਦੇ ਆਲੇ-ਦੁਆਲੇ ਭਿਣਕਦੀ ਮੱਖੀ ਮੂੰਹ ਵਿੱਚ ਡਿੱਗਦੀ ਹੈ ਕਿ ਨਹੀਂ। ਨਤਾਣਾ ਕਈ ਵਾਰ ਕਈ ਵੇਰ ਕਲਮ ਦੇ ਸਿਰੇ ਨਾਲ ਮਾਸਟਰ ਜੀ ਦੇ ਨੱਕ ਦੀ ਚੁੰਝ ਨੂੰ ਛੇੜ ਦਿੰਦਾ ਜਾਂ ਉਹਨਾਂ ਦੀਆਂ ਕਾਲੀਆਂ ਨਾਸਾਂ ਵਿੱਚ ਉਲਝੇ ਪਏ ਵਾਲਾਂ ਦੀ ਹਿਲਾ ਦਿੰਦਾ। ਮਾਸਟਰ ਜੀ ਨਿੱਛ ਮਾਰ ਕੇ ਨਾਸਾਂ ਨੂੰ ਮਲਦੇ ਹੋਏ ਉੱਠਦੇ ਅਤੇ ਇੱਕ ਅੱਖ ਨਾਲ, ਜਿਹੜੀ ਗਰਮੀ ਤੇ ਨੀਂਦ ਨਾਲ ਲਾਲ ਗੇਰੂ ਹੁੰਦੀ, ਝਾਕਦੇ। ਅਸੀਂ ਝੱਟ ਉੱਚੀ-ਉੱਚੀ ਜੌਗਰਾਫੀਆ ਯਾਦ ਕਰਨ ਲੱਗ ਜਾਂਦੇ। ਉਹ ਨੜੀ ਨੂੰ ਟੋਂਹਦੇ ਹੋਏ ਉਂਘ ਵਿੱਚ ਕਹਿੰਦੇ, "ਰੌਲਾ ਨਾ ਪਾਓ, ਹੌਲੀ-ਹੌਲੀ ਯਾਦ ਕਰੋ।" ਉਹਨਾਂ ਦੀ ਅੱਖ, ਜਿਹੜੀ ਇੱਕ ਖੁੱਲ੍ਹੇ ਜ਼ਖ਼ਮ ਵਾਂਗ ਭਰੀ ਹੁੰਦੀ, ਮੀਚ ਲੈਂਦੇ। ਕਈ ਵਾਰੀ ਉਹ ਉਬਾਸੀਆਂ ਲੈਂਦੇ ਹੋਏ ਉੱਠਦੇ। ਉਹਨਾਂ ਦਾ ਮੂੰਹ ਇੰਨਾ ਖੁੱਲ੍ਹਦਾ ਕਿ ਖਾਖਾਂ ਇੰਨੀਆਂ ਵੱਡੀਆਂ ਜਾਂਦੀਆਂ ਅੱਡੀਆਂ ਜਾਂਦੀਆਂ ਕਿ ਉਹਨਾਂ ਦੇ ਸੰਘ ਵਿਚਕਾਰਲਾ ਦਵਾਕਲਾ ਗਾਜਰ ਰੰਗਾ ਕਾਂ ਫੜਫੜਾਉਂਦਾ ਹੋਇਆ ਸਾਫ਼ ਵਿਖਾਈ ਦਿੰਦਾ। ਪਰ ਕਿਸੇ-ਕਿਸੇ ਦਿਨ ਮਾਸਟਰ ਜੀ ਜਦ ਸਾਡੇ ਸਵਾਲ ਦੇਖਣ ਲੱਗਦੇ ਤਾਂ ਕਿਸੇ ਨੇ ਕੋਈ ਸਵਾਲ ਗ਼ਲਤ ਕੱਢਿਆ ਹੁੰਦਾ ਤਾਂ ਉਸੇ ਨੜੀ ਨਾਲ ਉਸ ਨਾਲ ਉਹ ਹੁੱਕਾ ਪੀਂਦੇ ਹੁੰਦੇ, ਆਪਣੇ ਹੱਥ ਫੜ ਕੇ ਦੋਸ਼ੀ ਮੁੰਡੇ ਦੇ ਹੱਥ ਉੱਤੇ ਕੱਸ-ਕੱਸ ਕੇ ਮਾਰਦੇ। ਗੁੱਸੇ ਵਿੱਚ ਉਹਨਾਂ ਤੋਂ ਸਵਾਲ ਵੀ ਨਾ ਸਮਝਾਏ ਜਾਂਦੇ। ਜਦ ਕੋਈ ਮੁੰਡਾ ਪੁੱਛਦਾ ਤਾਂ ਉਹ ਆਪਣੇ ਉਸ ਖੁਲਾਸੇ ਜਾਂ ਕੁੰਜੀ ਦਾ ਹਵਾਲਾ ਦਿੰਦੇ, ਜਿਹੜੀ ਉਹਨਾਂ ਅੱਠ ਸਾਲ ਹੋਏ ਮਾਸਟਰ ਦੌਲਤ ਰਾਮ ਨਾਲ ਰਲ ਕੇ ਦਸਵੀਂ ਜਮਾਤ ਦੇ ਮੁੰਡਿਆਂ ਲਈ ਤਿਆਰ ਕੀਤੀ ਸੀ। ਉਸ ਕੁੰਜੀ ਵਿੱਚ ਸਾਂਭੇ ਤਰੀਕੇ ਸਭੇ ਤਰੀਕੇ ਦਿਸੇ ਹੋਏ ਦੱਸੇ ਹੋਏ ਸਨ, ਜਿਹੜੇ ਦਸਵੀਂ ਜਮਾਤ ਵਿੱਚ ਪਾਸ ਹੋਣ ਲਈ ਲੋੜੀਂਦੇ ਹਨ। ਇਹ ਕੁੰਜੀ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਸੀ, ਜਿਹੜੀ ਉਹ ਆਏ ਸਾਲ ਆਪਣੇ ਸ਼ਾਗਿਰਦਾਂ ਨੂੰ ਥੋੜ੍ਹੀ ਜਿਹੀ ਸੇਵਾ ਦੇ ਬਦਲੇ ਦੇ ਦਿੰਦੇ।
ਉਹ ਸਕੂਲ ਤੇ ਕਾਲਜ ਵਿਚਕਾਰ ਵਗਦੀ ਨਦੀ ਦੇ ਇਸ ਕੰਢੇ ਉੱਤੇ ਖੜ੍ਹੇ ਸਨ। ਹਰ ਸਾਲ ਮਲਾਹ ਵਾਂਗ ਉਹ ਆਪਣੀ ਬੇੜੀ ਵਿੱਚ ਮੁੰਡਿਆਂ ਦਾ ਪੂਰ ਭਰ ਕੇ ਦੂਜੇ ਕਿਨਾਰੇ ਛੱਡ ਆਉਂਦੇ। ਮੁਸਾਫ਼ਰ ਦੂਜੇ ਕੰਢੇ ਉਤਰ ਕੇ ਵੱਖੋ-ਵੱਖ ਦੇਸ਼ਾਂ ਨੂੰ ਤੁਰ ਗਏ। ਕਈ ਸਮੁੰਦਰੋਂ ਪਾਰ ਵੀ ਚਲੇ ਗਏ, ਪਰ ਮਾਸਟਰ ਜੀ ਉਸੇ ਘਾਟ ਉੱਤੇ ਆਪਣੀ ਨਿੱਕੀ ਜਿਹੀ ਬੇੜੀ ਵਿੱਚ ਇੱਕੋ ਥਾਂ ਉੱਥੇ ਖੜ੍ਹੇ ਰਹੇ। ਧੰਨਵਾਦ।